ਸਤਿ ਸ੍ਰੀ ਅਕਾਲ ਜੀ, ਕਿਵੇਂ ਨੇ ਮੇਰੇ ਭੈਣ ਭਰਾ, ਦੋਸਤ ਮਿੱਤਰ? ਗੁੱਡ ਮਾਰਨਿੰਗ। ਅੱਜ ਦੇ ਬਲੌਗਿੰਗ ਦੀ ਕਰਦੇ ਹਾਂ ਸ਼ੁਰੂਆਤ। ਹੁਣ ਤਿਆਰ ਹੋ ਗਏ ਅੱਜ ਸਾਜਰੇ ਹੋ, 7:10 ਮਿੰਟ ਦਾ ਸਮਾਂ ਹੈਗਾ ਏ। ਹੁਣ ਇੱਕ ਅੱਧੀ ਰੋਟੀ ਖਾ ਕੇ ਚੱਲਦੇ ਆਂ ਨਾਭੇ ਨੂੰ ਹੋ ਕੇ, ਪਟਿਆਲੇ ਨੂੰ ਹੋ ਕੇ ਛਿੰਟਾਂ ਵਾਲੇ, ਉੱਥੇ ਕੋਈ ਅੱਜ ਪ੍ਰੋਗਰਾਮ ਹੈਗਾ ਏ। ਉਸ ਤੋਂ ਬਾਅਦ ਮੈਂ ਨਾਭੇ ਵੀ ਖੜ੍ਹ ਕੇ ਜਾਊਂਗਾ, ਠੀਕ ਆ? ਉਹ ਫਿਰ ਮੈਂ ਸਟੋਰੀ ਪਾ ਦੂੰਗਾ ਦੂਏ ਅਕਾਊਂਟ ਤੋਂ, ਠੀਕ ਆ ਜੀ? ਓਕੇ। ਟਿੰਮੀ ਪਾਣੀ ਪੀ ਰਹੀ ਆ ਤੇ ਰਿਓ ਪਾ ਕੇ ਆਉਣਾ ਏ। ਜੋ ਕੱਲ੍ਹ ਪਦਾਨ ਲੈ ਕੇ ਆਇਆ ਸੀ, ਤੁਹਾਨੂੰ ਮੈਂ ਦੱਸਿਆ ਸੀ ਕਿ ਖੇਤਾਂ 'ਚ ਪਦਾਨ ਪਾਉਣੀ ਆ। ਹੁਣ ਪਦਾਨ ਪਾਉਣ ਚੱਲੇ ਨੇ ਬਾਸਮਤੀ ਦੇ ਵਿੱਚ। ਬਾਕੀ ਜਾਂਦਾ ਹੋਇਆ ਤੁਹਾਨੂੰ ਦਿਖਾਊਂਗਾ ਉਹ ਵੀ ਖੇਤ ਜਿੱਥੇ ਪਦਾਨ ਪਾਉਣੀ ਆ ਇਹਨਾਂ ਨੇ। ਤੇ ਆ ਜਾਓ, ਤੁਹਾਨੂੰ ਚਾਹ ਨਾਲ, ਮੱਖਣੀ ਨਾਲ, ਅੰਬ ਨਾਲ ਰੋਟੀ ਖਿਲਾ ਦੀ। ਹਾਂਜੀ, ਆ ਮੀਂਹ ਪੈ ਰਿਹਾ ਬਾਹਰ, ਟਿੰਮੀ ਆਰਾਮ ਨਾਲ। ਆਪਣੇ ਹੁਣ ਉਹ ਰਿਓ ਪਾਉਣ ਗਏ ਵੇ ਨੇ ਮੋਟਰ ਤੇ। ਮੀਂਹ ਬਹੁਤ ਪੈ ਕੇ ਹਟਿਆ, ਮਤਲਬ 10-12 ਮਿੰਟ ਚੰਗਾ ਮੀਂਹ ਪਿਆ ਏ। ਬਾਕੀ ਹੁਣ ਚੱਲਦਾ ਮੈਂ ਵੀ ਪਟਿਆਲਾ ਹੋ ਕੇ ਨਾਭੇ, ਨਾਭੇ ਤੋਂ ਛਿੰਟਾਂ ਵਾਲੇ, ਤੇ ਜੁੜੇ ਰਹੋ ਨਾਲ। ਤੇ ਜਿਹੜਾ ਆਪਣਾ ਫੋਨ ਵਾਲਾ ਮਸਲਾ ਹੈਗਾ, ਉਹ ਹਜੇ ਹੱਲ ਨਹੀਂ ਹੋਇਆ ਹੈਗਾ। ਅੱਜ ਦਾ ਦਿਨ ਦੇ ਦਿੰਦੇ ਆ ਉਹਨਾਂ ਨੂੰ ਤੇ ਕੱਲ੍ਹ ਨੂੰ ਫਿਰ ਚੱਲਾਂਗੇ ਆਪਾਂ ਵਕੀਲ ਸਾਹਿਬ ਕੋਲ। ਬੁਲਾਇਆ ਉਹਨਾਂ ਨੇ ਅੱਜ ਦੀ, ਪਰ ਮੈਨੂੰ ਅੱਜ ਛਿੰਟਾਂ ਵਾਲੇ ਜਾਣਾ ਪੈ ਰਿਹਾ। ਮੈਨੂੰ ਵੀ ਰਾਤੇ ਪਤਾ ਲੱਗਿਆ, ਨਹੀਂ ਤਾਂ ਫਿਰ ਅੱਜ ਆਪਾਂ ਕਾਰਵਾਈ ਕਰਨੀ ਸੀਗੀ ਯਾਰ। ਆਹ ਦੇਖੋ, ਹੁਣ ਬਾਹਰ ਆ ਕੇ ਪੈ ਗਈ, ਆ ਵੀ ਟਿਕਦੀ ਨਹੀਂ ਹੈਗੀ, ਆ ਮੀਂਹ ਪੈ ਰਿਹਾ ਹੈ। ਤੇ ਇੱਕ ਗੱਲ ਹੋਰ, ਇਹਦੇ ਵਿੱਚ ਮੈਨੂੰ ਕੋਈ ਨਹੀਂ ਹੈਗਾ ਆਪਦੇ ਫੋਨ ਦਾ, ਮੈਨੂੰ ਐਂ ਆ ਕਿ ਹੋਰ ਲੋਕ ਵੀ ਹੈਰਾਨ ਹੁੰਦੇ ਹੋਣਗੇ। ਮੈਨੂੰ ਮੈਸੇਜ ਵੀ ਬਹੁਤ ਲੋਕਾਂ ਦੇ ਆਏ ਨੇ, ਠੀਕ ਆ ਨਾ, ਕਿ ਕੱਲ੍ਹ ਨੂੰ ਕਿਸੇ ਨੂੰ ਤੰਗੀ ਪਰੇਸ਼ਾਨੀ ਨਾ ਆਵੇ। ਜਦੋਂ ਆਪਾਂ ਨਵਾਂ ਫੋਨ ਕਿਉਂ ਲੈਂਦੇ ਆ, ਪੈਸੇ ਤਾਂ ਹੀ ਲਾਉਣੇ ਆ ਕਿ ਹੁਣ 2-3 ਸਾਲ ਮੌਜ ਆ। ਜੇ ਭਾਈ ਕੀ ਪਤਾ ਕੈਮਰੇ ਦੇ ਵਿੱਚ ਪਹਿਲਾਂ ਹੀ ਪ੍ਰੋਬਲਮ ਹੋਵੇ, ਆਪਾਂ ਕਿਹੜਾ ਪਿੱਛੇ ਵਾਲਾ ਕੈਮਰਾ ਕਦੇ ਜ਼ਿਆਦਾ ਯੂਜ਼ ਕਰਿਆ ਸੀ, ਠੀਕ ਆ ਨਾ? ਤੇ ਉਹਨਾਂ ਨੂੰ ਫੋਨ ਬਦਲਣਾ ਚਾਹੀਦਾ ਏ। ਬਾਕੀ ਤੁਸੀਂ NRIਆਂ ਨੇ, ਇੰਡੀਆ ਪੰਜਾਬ ਵਾਲਿਆਂ ਨੇ ਇੰਨੇ ਮੈਸੇਜ ਕਰੇ ਮੈਨੂੰ, ਦਿਲ ਤੋਂ ਮੈਂ ਤੁਹਾਡਾ ਧੰਨਵਾਦ ਕਰਦਾ ਯਾਰ, ਤੁਸੀਂ ਆਦੇ ਚਾਚੇ ਨਾਲ ਖੜ੍ਹ ਜਾਂਦੇ ਹੋ ਹਿੱਕ ਡਾਹ ਕੇ। ਆਹ ਖੜ੍ਹੀ ਆ ਆਪਣੀ ਝੋਟਾ ਤੇ ਹੁਣ ਚੱਲਦੇ ਆ। ਆ ਰਿਓ ਪਾਉਣ ਗਏ ਤੀ, ਫੇਰ ਵਾਪਸ ਮੁੜ ਆਏ, ਮੀਂਹ ਆ ਗਿਆ ਤੀ। ਆ ਹੁਣ ਪੱਲੀ ਨਾਲ ਢਕਣ ਲੱਗੇ ਨੇ, ਹੁਣ ਫੇਰ ਜਦ ਨਿੱਖਰ ਗਿਆ ਫੇਰ ਪਾ ਕੇ ਆਉਣਗੇ, ਪਦਾਨ ਪਾ ਕੇ। ਸਾਡੀ ਟਿੰਮੀ, ਉਹ ਬੈਠਾ ਏ ਸਾਡਾ ਟੌਮ। ਹਾਂਜੀ, ਹੁਣ ਚੱਲਦੇ ਆਂ ਪਹਿਲਾਂ ਪਟਿਆਲਾ, ਫਿਰ ਨਾਭਾ, ਫਿਰ ਛਿੰਟਾਂ। ਹਾਂਜੀ, ਪਟਿਆਲੇ ਪਹੁੰਚ ਗਿਆ, ਤ੍ਰਿਪੜੀ ਚ। ਮੈਂ ਨਾ ਪਰਾਂ ਤੋਂ ਗੁਰਦੁਆਰਾ ਸਾਹਿਬ ਕੰਨੀ ਤੋਂ ਗੱਡੀ ਘੁਮਾ ਕੇ ਲਿਆਇਆ, ਤ੍ਰਿਪੜੀ ਚ ਨੂੰ ਕੱਢ ਰਹੇ ਆਂ। ਉੱਥੇ ਇੰਨਾ ਜ਼ਿਆਦਾ ਜਾਮ ਲੱਗਿਆ ਪਿਆ ਜੀ, ਗੱਲਾਂ ਛੱਡ ਦੋ। ਜਦ ਥੋੜ੍ਹੀ ਜਿਹੀ ਪਟਿਆਲੇ ਦੇ ਵਿੱਚ ਬਾਰਿਸ਼ ਹੋ ਜਾਵੇ, ਸਮਝ ਲਓ ਜਦੇ ਜਾਮ। ਇੱਕ ਤਾਂ ਹੁਣ ਸ਼ਹਿਰ ਥਾਂ ਥਾਂ ਬੈਰੀਕੇਡ ਲਾਏ ਪਏ ਨੇ, ਜਿਹੜੇ ਮੇਨ ਚੌਂਕ ਹੈਗੇ ਨੇ, ਮਤਲਬ ਪਤਾ ਨਹੀਂ ਕੀ ਕਰ ਰਹੇ ਨੇ ਕੀ ਨਹੀਂ, ਸਮਝ ਤੋਂ ਬਾਹਰ ਆ ਗੱਲ। ਪਹਿਲਾਂ ਵੀ ਆਹੀ ਪਟਿਆਲਾ ਹੁੰਦਾ ਸੀ, ਸਾਫ਼ ਸੁਥਰਾ ਵੀ ਹੁੰਦਾ ਸੀ ਯਾਰ, ਸਫਾਈ ਬਹੁਤ ਹੁੰਦੀ ਸੀ, ਠੀਕ ਆ ਨਾ, ਭੋਰਾ ਟ੍ਰੈਫਿਕ ਨਹੀਂ ਹੁੰਦੀ ਸੀ, ਜਿੰਨਾ ਮਰਜ਼ੀ ਮੀਂਹ ਪਈ ਜਾਂਦਾ ਸੀ। ਪਰ ਹੁਣ ਪਤਾ ਨਹੀਂ ਕੀ ਚੱਕਰ ਹੈਗਾ। ਦੇਖ ਲਓ, ਜਾਮ ਲੱਗਿਆ ਪਿਆ ਉੱਧਰ ਸੜਕ ਤੇ। ਆ ਹੁਣ ਦੂਏ ਰਸਤੇ ਨੂੰ ਕੱਢ ਕੇ ਪਰਲੇ ਪਾਸੇ ਨੂੰ ਚੜੂਗਾ। ਆਹ ਦੇਖ ਲਓ ਯਾਰ, ਤੁਹਾਨੂੰ ਧਿਆਨ ਨਾਲ ਦਿਖਾ ਦਿੰਦਾ ਮੈਂ ਸ਼ੀਸ਼ਾ ਡਾਊਨ ਕਰਕੇ, ਉਹ ਦੇਖੋ ਜਾਮ ਲੱਗਿਆ ਪਿਆ, ਦੇਖ ਲਿਆ। ਤੇ ਮੈਂ ਜਾਣਾ ਹੈਗਾ ਛਿੰਟਾਂ ਵਾਲੇ ਪਹਿਲਾਂ, ਨਾਭੇ ਹੋ ਕੇ।
ਟਾਈਮ ਹੋ ਗਿਆ 10 ਵੱਜ ਗਏ ਮੈਨੂੰ ਲੱਗਦਾ 11, 11:30 ਵੱਜ ਜਾਣੇ ਨੇ ਉੱਥੇ ਜਾਂਦੇ ਜਾਂਦੇ ਨੂੰ। ਇੰਨੀ ਜ਼ਿਆਦਾ ਮਤਲਬ ਟ੍ਰੈਫਿਕ ਹੋਈ ਪਈ ਆ। ਜਦੋਂ ਮੀਂਹ ਪੈ ਜਾਂਦਾ ਉਰੇ, ਮੀਂਹ ਪੈ ਚ ਆਹੀ ਬਹੁਤ ਔਖੀ ਗੱਡੀ ਕੱਢ ਕੇ ਲਿਆਇਆ ਹੈਗਾ ਜੀ। ਇਹਦਾ ਹੱਲ ਕੀਤਾ ਜਾਵੇ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਖਾਸ ਕਰਕੇ ਜਦੋਂ ਮੀਂਹ ਪੈਂਦਾ ਹੈ। ਹਾਂਜੀ, ਪਟਿਆਲੇ ਆ ਗਏ ਆਪਾਂ, ਥਾਪਰ ਕਾਲਜ ਵਾਲੀਆਂ ਲਾਈਟਾਂ ਤੇ ਆ, ਲਾਈਟਾਂ ਤੇ ਖੜੇ ਹੈਗੇ ਆ। ਤੇ ਇੱਕ ਭਤੀਜ ਭਤੀਜੀਓ ਬੈਲਟ ਲਾ ਕੇ ਗੱਡੀ ਡਰਾਈਵ ਕਰਿਆ ਕਰੋ, ਠੀਕ ਆ? ਤੇ ਮੋਟਰਸਾਈਕਲ ਚਲਾਉਣੀ ਹੁੰਦੀ ਹੋ, ਸਕੂਟੀ ਚਲਾਉਣੀ ਹੁੰਦੀ ਹੋ ਤਾਂ ਹੈਲਮਟ। ਹਾਂਜੀ, ਨਾਭੇ ਨੂੰ ਛਿੰਟਾਂ ਵਾਲੇ ਨੂੰ ਜਾ ਰਹੇ ਹਾਂ। ਰਸਤੇ 'ਚ ਆ, ਮੈਂ ਕਿਹਾ ਚੱਲ ਖੜ ਕੇ ਮਾੜੀ ਜੀ ਵੀਡੀਓ ਬਣਾ ਦਈਏ। ਆ ਤੇ ਕੈਮਰੇ ਨੂੰ ਪਤਾ ਨਹੀਂ ਕੀ ਹੋਇਆ ਪਿਆ, ਪਤਾ ਨਹੀਂ ਏਸੀ ਦਾ ਮਾੜਾ ਜਿਹਾ ਉਹ ਲੱਗਿਆ ਪਿਆ, ਉਹਦੇ ਕਰਕੇ ਸਾਫ਼ ਜੀ ਨਹੀਂ ਵੀਡੀਓ ਆ ਰਹੀ। ਉਹ ਠੀਕ ਹੋ? ਦੇਖੋ ਕਿੰਨਾ ਵਧੀਆ ਹਰੇ ਭਰੇ ਬੂਟੇ ਲੱਗਦੇ ਹੈਗੇ ਨੇ, ਹੈਂ, ਐਨ ਓਕੇ ਰਿਪੋਰਟ ਹੋਇਆ ਪਿਆ ਕੰਮ। ਦੇਖੋ ਸੀਨ ਪਾਣੀ।
ਚਲੋ ਠੀਕ ਆ ਚਾਚਾ ਜੀ ਫਿਰ।
ਹਾਂਜੀ, ਨਾਭੇ ਨੂੰ ਜਾ ਰਹੇ ਹਾਂ। ਆਹ ਆਪਣੇ ਭਤੀਜ ਆ ਗਏ, ਨਾਭੇ ਤੋਂ ਨੇ, ਤੇ ਭਤੀਜ ਆਪਣੇ ਫਿਲਮ ਦੇਖਣ ਜਾ ਰਹੇ ਨੇ। ਲਵ you, ਦੱਸਿਓ ਫਿਰ ਕਹੀ ਜੀ ਆ ਮੂਵੀ ਯਾਰ।
ਠੀਕ ਆ ਜੀ, ਠੀਕ ਆ।
Okay, okay. ਹਾਂਜੀ, ਨਾਭੇ ਨੂੰ ਜਾ ਰਹੇ ਹਾਂ ਜੀ, ਛਿੰਟਾਂ ਵਾਲੇ ਨੂੰ ਸੌਰੀ, ਮੱਥਾ ਟੇਕਣ। ਆ ਭਤੀਜ ਆ ਗਏ ਆਪਣੇ, ਭਤੀਜ ਹੈਗੇ ਨੇ ਆਪਣੇ ਨਾਭੇ ਤੋਂ। ਨਾਭੇ ਤੋਂ ਸਾਰੇ ਯਾਰ?
ਨਾ, ਅਸੀਂ ਆ ਝੰਬੋ ਪਿੰਡ ਆ ਜੀ ਉਰੇ।
ਅੱਛਾ, ਝੰਬੋ, ਝੰਬੋ, ਠੀਕ ਆ।
ਝੰਬੋ ਰੱਖੜਾ, ਮੁਨਖੜਾ ਜੀ, ਤਿੰਨ ਪਿੰਡ ਆਉਂਦੇ ਨੇ ਜੀ।
ਚੱਲ ਤੁਹਾਨੂੰ ਲਵ you ਆ, ਮੈਂ ਜਾ ਆਵਾਂ, ਫਿਰ Y.P.S ਮਿਲਾਂਗੇ।
Y.P.S ਮਿਲਦੇ ਆ ਜੀ।
ਓਕੇ ਭਤੀਜ। ਦੇਖ ਲਓ, ਜਿਹੜੇ ਕਹਿੰਦੇ ਨੇ ਕੀ ਖੱਟਿਆ ਭਾਈ, ਆ ਪਿਆਰ ਖੱਟਿਆ ਏ। ਇੰਨਾ ਤੁਸੀਂ ਚਾਚੇ ਨੂੰ ਆਵਦੇ ਨੂੰ ਪਿਆਰ ਕਰਦੇ ਹੋ। ਮੈਂ ਤਾਂ ਵੈਸੇ ਰੁਕਿਆ ਪਿਆ ਸੀ, ਕਹਿੰਦੇ ਚਾਚਾ ਜੀ ਕੁਝ ਹੋ ਗਿਆ, ਮਤਲਬ ਬਹੁਤ ਮੁੰਡੇ ਰੁਕ ਰੁਕ ਕੇ ਗਏ ਨੇ ਯਾਰ। ਲਵ you ਤੁਹਾਨੂੰ ਸਾਰਿਆਂ ਨੂੰ। ਹਾਂਜੀ, ਨਾਭੇ ਪਹੁੰਚ ਗਏ। ਹਾਂਜੀ ਦੋਸਤੋ, ਨਾਭੇ ਆ ਗਿਆ ਮੈਂ। ਇੱਥੋਂ ਮਾੜੇ ਜਿਹੇ ਸਮਾਨ ਜਿਹਾ ਲੈਣਾ ਸੀ, ਲੈ ਕੇ ਫਿਰ ਚੱਲਦੇ ਆਂ ਗਾਹਾਂ ਛਿੰਟਾਂ ਵਾਲੇ ਨੂੰ, ਜੁੜੇ ਰਹੋ ਨਾਲ। ਹਾਂਜੀ, ਚੱਲਦੇ ਆਂ ਹੁਣ ਆਪਾਂ ਗਾਹਾਂ ਨੂੰ ਪ੍ਰੋਗਰਾਮ ਤੇ। ਆਹ ਦੱਸਿਓ ਭਤੀਜ, ਬਚਪਨ ਦੇ ਵਿੱਚ ਕਿਹਨੇ ਕਿਹਨੇ ਖਾਧੇ ਨੇ ਆਹ ਲੱਡੂ ਜੇ? ਇੱਥੇ ਪਏ ਤੀ, ਮੈਨੂੰ ਵਧੀਆ ਲੱਗੇ, ਮੈਂ ਕਿਹਾ ਚੱਲ ਖਾਣ ਨੂੰ ਲੈ ਚੱਲ। ਹਾਂਜੀ ਦੋਸਤੋ, ਛਿੰਟਾਂ ਵਾਲੇ ਹੈਗਾ, ਮੱਥਾ ਟੇਕ ਲਿਆ ਆ, ਭੋਗ ਰੱਖਣ ਚੱਲੇ ਆਂ ਹੁਣ, ਫੇਰ ਆਉਣੇ ਆ ਮੁੜ ਕੇ ਵਾਪਸ। ਫੇਰ ਮਿਲਾਂਗੇ ਤੁਹਾਨੂੰ ਨਾਭੇ ਵਾਲਿਓ ਤੇ ਪਟਿਆਲੇ ਵਾਲਿਓ, ਮਿਲਾਂਗੇ ਤੁਹਾਨੂੰ Y.P.S, ਲਾਵਾਂਗੇ ਗੇੜੀਆਂ ਅੱਜ। ਦੇਖੋ ਗੱਡੀਆਂ ਖੜਾਉਣ ਨੂੰ ਬਿਲਕੁਲ ਵੀ ਜਗ੍ਹਾ। ਹਾਂਜੀ, ਛਿੰਟਾਂ ਵਾਲੇ ਆ ਜੀ, ਤੁਹਾਨੂੰ ਦੱਸਿਆ ਸੀ। ਆ ਆਪਣੇ ਭਤੀਜ ਮਿਲ ਗਏ, ਭੱਟੀਆਂ ਪਿੰਡ ਤੋਂ ਨੇ ਸਾਰੇ ਭਤੀਜ। ਹੋ ਠੀਕ ਹੋ? ਠੀਕ ਆ, ਠੀਕ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਮੱਥਾ ਟੇਕ ਕੇ ਆਏ ਆ, ਤੁਹਾਨੂੰ ਦੱਸਿਆ ਸੀ ਕਿ ਛਿੰਟਾਂ ਵਾਲੇ ਜਾਣਾ ਸੀ। ਆ ਆਪਣੇ ਭਤੀਜ ਆ ਗਏ, ਆ ਹੈਗੇ ਨੇ ਨਾਭੇ ਵਾਲੇ ਚੋਬਰ। ਕਿਵੇਂ ਹੋ ਚੋਬਰੋ? ਵਧੀਆ ਜੀ, ਵਧੀਆ। ਓਕੇ ਆ? ਠੀਕ ਆ, ਠੀਕ ਆ, ਓਕੇ ਹੋ ਚਾਹੀਦਾ ਯਾਰ। ਹੋਰ ਘਰ ਪਰਿਵਾਰ ਠੀਕ ਨੇ ਸਾਰੇ? ਠੀਕ ਆ, ਠੀਕ ਆ, ਠੀਕ ਆ। ਛੁੱਟੀ ਕਿੰਨੇ ਵਜੇ ਹੋਈ ਆ?
12:30।
ਹੈਂ? 1:30 ਵਜੇ। ਠੀਕ ਆ, ਠੀਕ ਆ, ਠੀਕ ਆ। ਹਾਂਜੀ, ਆਪਣੇ ਹੋਰ ਆ ਗਏ ਦੋਸਤ ਮਿੱਤਰ ਭਤੀਜ। ਠੀਕ ਹੋ?
ਵਧੀਆ ਜੀ, ਵਧੀਆ ਜੀ।
ਆ ਵਧੀਆ ਹੀ ਚਾਹੀਦਾ। ਆ ਆਪਣੇ ਵਕੀਲ ਸਾਹਿਬ ਆ ਗਏ।
ਆ ਵਕੀਲ ਸਾਹਿਬ ਆ ਗਏ, ਦੇਖ ਲਓ ਜੇ ਕੋਈ ਪ੍ਰੋਬਲਮ ਹੁੰਦੀ ਆ ਕੇਸ ਕੂਸ ਵਾਲੀ, ਕੇਸ ਇਹਨੂੰ ਦੇਣਾ ਏ। ਸ਼ਕਲ ਦੇਖ ਲਓ ਇਹਦੀ। ਹੁਣ ਕਿੱਥੇ ਬੈਠਿਆ ਕਰੇਗਾ ਤੂੰ? ਨਾਭੇ। ਠੀਕ ਆ, ਠੀਕ ਆ। ਕੋਈ ਨੰਬਰ ਨੰਬਰ ਹੈਗਾ ਉਹਦਾ ਤੇਰਾ? ਕਿੰਨਾ ਨੰਬਰ ਆ?
ਉਹਦਾ ਨਹੀਂ ਹੈਗਾ ਹਲੇ ਤਾਂ, ਲੈਣਾ ਉਹ।
ਠੀਕ ਆ, ਠੀਕ ਆ, ਚੱਲ ਲੈ ਲਾ, ਕੋਈ ਨਾ, ਫਿਰ ਤੇਰੀ ਪਾਵਾਂਗੇ ਵੀਡੀਓ ਫਿਰ। ਹਾਂਜੀ, ਕਿਵੇਂ ਨੇ ਮੇਰੇ ਦੋਸਤ ਮਿੱਤਰ, ਠੀਕ ਹੋ? ਨਾਭੇ ਤੋਂ ਆ ਗਏ ਅਸੀਂ ਆ, ਹੁਣ ਥਾਪਰ ਖੜਾ ਏ। ਮੈਂ ਕਿਹਾ ਚੱਲ ਚਾਹ ਚੂ ਪੀ ਲਈਏ, ਚਾਹ ਪੀ ਕੇ ਫੇਰ ਗੇੜਾ ਮਾਰਦੇ ਆ ਉੱਧਰ ਆਪਣਾ Y.P.S। ਫਿਰ ਅੱਧਾ ਘੰਟਾ ਖੜ ਕੇ ਜਾਊਂਗਾ, ਉਹਦੇ ਬਾਅਦ ਚੋਂ ਆਪਾਂ ਟਰੈਕਟਰ ਵਾਲੀ ਏਜੰਸੀ 'ਚ ਜਾਣਾ ਏ, ਨਿਊ ਹਾਲੈਂਡ ਵਾਲਿਆਂ ਦੇ ਟਰੈਕਟਰ ਦੇ। ਹਾਂਜੀ, ਉਰੇ ਨਾ ਚਾਹ ਪੀਣ ਰੁਕ ਗਿਆ ਸੀ ਯਾਰ ਥਾਪਰ। ਆ ਆਪਣੇ ਭਤੀਜ ਆ ਗਏ ਤੇ ਬਾਈ ਹੁਣੀ ਆ ਗਏ ਯਾਰ, ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ ਯਾਰ। ਤੇ ਬਹੁਤ ਦਿਨਾਂ ਬਾਅਦ ਖੜਾ ਮੈਂ ਵੀ ਇੱਥੇ ਥਾਪਰ ਸਾਈਡ। ਮੈਂ ਚੱਲ ਚਾਹ ਪੀਂਦੇ ਆ ਤੇ ਨਾਲੇ ਕਿਸੇ ਦੀ ਵੇਟ ਕਰ ਰਹੇ ਸੀ। ਹੋ ਠੀਕ ਹੋ ਜੀ?
ਚੜ੍ਹਦੀ ਕਲਾ ਜੀ।
ਓਕੇ ਰਿਪੋਰਟ ਆ? ਠੀਕ ਆ, ਠੀਕ ਆ, ਠੀਕ ਆ ਯਾਰ, ਓਕੇ ਹੋ ਚਾਹੀਦਾ। ਹਾਂਜੀ, ਪਟਿਆਲੇ ਉਹ ਖੜਾ ਏ। ਆ ਆਪਣੇ ਛੋਟੇ ਲਿਟਲ ਭਤੀਜ ਆ ਗਏ। ਤੂੰ 8ਵੀਂ ਚ ਕਿ 9ਵੀਂ ਚ? ਆਹ ਭਤੀਜ 9ਵੀਂ ਚ ਆ ਤੇ ਆਹ ਭਤੀਜ 7ਵੀਂ ਚ ਆ। ਠੀਕ ਆ, ਪੜ੍ਹਨਾ ਏ, ਪੈਰੀਂ ਹੱਥ ਲਾਉਣਾ ਹੁੰਦਾ ਮਾਂ ਬਾਪ ਤੇ ਰੋਜ਼, ਪੱਕੀ ਗੱਲ ਆ। ਚੱਲ ਠੀਕ ਆ, ਲਵ you ਆ ਤੁਹਾਨੂੰ ਯਾਰ। ਹਾਂਜੀ ਭਤੀਜਿਓ, ਕਿਵੇਂ ਹੋ, ਠੀਕ ਹੋ? ਹੁਣ ਵਿਹਲੇ ਹੋਏ ਆ, ਦੇਖ ਲਓ, ਹੁਣ ਆਏ ਆ ਇੱਧਰ ਨੂੰ ਆਪਣਾ ਲੀਲਾ ਭਵਨ। ਮੈਂ ਸ਼ਾਮ ਵਾਲਾ ਸਿਸਟਮ ਜਿਹਾ ਲੈ ਲਈਏ। ਹੋ ਠੀਕ ਹੋ? ਚੜ੍ਹਦੀ ਕਲਾ ਚੋਂ? ਅੱਗੇ ਵੀਡੀਓ ਉਰੇ ਤਾਂ ਨਹੀਂ ਬਣਾਉਂਦੇ ਹੁੰਦੇ, ਇੱਥੇ ਨਾ ਫਿਰ ਸਾਊਂਡ ਚੱਲਦਾ ਹੁੰਦਾ ਯਾਰ, ਅੱਜ ਇਹਨਾਂ ਦਾ ਬੰਦ ਆ। ਹੋਰ ਦੱਸੋ ਮੇਰੇ ਜਿਗਰ ਦੇ ਟੋਟੇ, ਓਕੇ ਰਿਪੋਰਟ ਆ? ਹਾਂਜੀ, ਪਟਿਆਲੇ ਆ, ਆ ਲੈ ਲਿਆ ਟਿੰਮੀ ਟੌਮ ਉਹਨਾਂ ਵਾਲਾ ਸਮਾਨ। ਹੁਣ ਚੱਲਦੇ ਆ, ਹੁਣ ਮਾੜਾ ਜਿਹਾ Y.P.S ਗੇੜਾ ਕੱਢਦੇ ਆ, ਫਿਰ ਚੱਲਦੇ ਆ ਅੱਗੇ, ਫਿਰ ਟਰੈਕਟਰ ਵਾਲੀ ਏਜੰਸੀ 'ਚ ਵੀ ਜਾਵਾਂਗੇ। ਹਾਂਜੀ, ਆ ਜ਼ੀਰੋ ਚੈੱਕ ਕਰ ਲਈ ਦੋਸਤੋ, ਆ ਡੀਜ਼ਲ ਪਵਾ ਰਹੇ ਹਾਂ ਪਟਿਆਲੇ ਗੱਡੀ। ਚੱਲਦੇ ਆ ਆਪਾਂ Y.P.S ਮਾਰ। ਹਾਂ, ਹੋਰ ਭਾਈ ਕਿਵੇਂ ਹੋ ਪਟਿਆਲੇ ਵਾਲਿਓ? ਆ ਚਾਹ ਪੀਣ ਆਇਆ ਸੀਗਾ ਯਾਰ, ਇੱਧਰ ਖੜਾ ਏ 22 ਨੰਬਰ। ਹੋਰ ਦੱਸੋ ਗੱਲਬਾਤ, ਠੀਕ ਹੋ? ਮੈਂ ਕਿਹਾ ਚੱਲ ਯਾਰ ਬਹੁਤ ਦਿਨ ਹੋ ਗਏ ਕਿ ਅੱਜ Y.P.S ਜਾਇਆ ਜਾਵੇ। ਪ੍ਰਿੰਟ ਕਿਵੇਂ ਉਹ ਕਰਦੀ ਫਿਰਦੀ ਆ। ਮੌਸਮ ਬੜਾ ਘੈਂਟ ਬਣਿਆ ਪਿਆ ਅੱਜ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ ਚੋਬਰ? ਹਾਂਜੀ, ਇੱਥੇ Y.P.S ਖੜੇ ਆ, ਚਾਹ ਪੀ ਰਹੇ ਆ। ਆ ਆਪਣੇ ਭਤੀਜ ਆ ਗਏ ਚੰਨੋ ਤੋਂ।
ਹਾਂ ਜੀ, ਚੰਨੋ ਤੋਂ ਹੀ।
ਠੀਕ ਆ, ਠੀਕ ਆ, ਲਵ you ਆ ਤੁਹਾਨੂੰ ਯਾਰ।
ਤੁਹਾਨੂੰ ਵੀ ਲਵ you.
Channo ਵਾਲਿਆਂ ਨੂੰ, ਖਾਸ ਕਰਕੇ ਸੰਗਰੂਰ ਵਾਲਿਆਂ ਨੂੰ।
ਹਾਂ ਜੀ।
ਠੀਕ ਆ ਨਾ? ਕਦੇ ਤੁਹਾਡੇ ਵੀ ਸੰਗਰੂਰ ਆ ਕੇ ਜਾਣਾ ਏ, ਤੁਹਾਡੇ ਵੀ ਬਿਨਾਂ ਪੱਚ ਵਾਲਾ ਦੇਖ ਕੇ ਜਾਣੀ ਆ, ਸਿਸਟਮ ਤੁਹਾਡਾ ਕਿਹੋ ਜਿਹਾ। ਇਹਨੂੰ ਦੇਖੋ ਬਈ ਚੋਬਰ ਨੂੰ।
ਚੋਬਰ ਹੈ ਇਹ ਸਾਡਾ।
ਹਾਂ, ਘੈਂਟ ਬੰਦਾ ਆ ਪੂਰਾ, ਪਟਿਆਲੇ ਦੀ ਜਾਨ ਆ ਆਹ ਬੰਦਾ, ਦੇਖ ਲਓ ਜੀ। ਪਟਿਆਲੇ Y.P.S ਖੜੇ ਆ, ਹੁਣ ਜਾਣ ਲੱਗਿਆ ਸੀ। ਇੱਧਰ ਆ ਜਾਓ ਮੁੰਡਿਓ।
ਭਤੀਜ ਆ ਗਏ, ਆਹ ਟਿਊਸ਼ਨ ਲਾ ਕੇ ਆਏ ਨੇ। ਕਿਹੜੀ ਕਲਾਸ ਆ ਉਹਦੀ? ਤਾਂ ਪਲੱਸ 1 ਆ। ਤੇਰੀ ਕਿਹੜੀ ਆ?
ਮੇਰੀ ਪਲੱਸ 1 ਹੈ ਜੀ।
ਬਸ ਠੀਕ ਆ, ਠੀਕ ਆ। ਪੜ੍ਹੋ ਯਾਰ ਐਨ ਗੱਡ ਕੇ।
ਹਾਂਜੀ।
ਫਿਰ ਹੋਵੋ ਬੜੇ ਅਫਸਰ, ਭਰਤੀ ਪੁਲਿਸ ਦੇ ਵਿੱਚ, ਜੋ ਵੀ ਤੁਹਾਨੂੰ ਵਿਭਾਗ ਵਧੀਆ ਲੱਗਦਾ। ਤੇ ਨਸ਼ੇ ਪੱਤੇ ਤੋਂ ਦੂਰ, ਜਿਹੜੀ ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਏ, ਕਿਉਂਕਿ ਫੁੱਦੂ ਚੀਜ਼ ਆ, ਅਸੀਂ ਤਾਂ ਹੁਣ ਅੜੇ ਪਏ ਆ ਯਾਰ, ਸਿੱਧੀ ਜਿਹੀ ਗੱਲ ਆ। ਬਾਕੀ ਲਵ you ਆ ਤੁਹਾਨੂੰ ਸਾਰਿਆਂ। ਆਹ ਭਤੀਜ ਵੀ ਆਪਣੇ ਦੇਵੀਗੜ੍ਹ ਤੋਂ ਹੈਗੇ ਨੇ ਮੁੰਡੇ ਸਾਰੇ ਆਹ ਜਿੰਨੇ ਵੀ ਹੈਗੇ ਨੇ। ਕਾਲਜ ਪੜ੍ਹਦੇ ਹੋ?
ਹਾਂਜੀ, ਹਾਂਜੀ ਚਾਚਾ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਵ you ਆ ਤੁਹਾਡੇ ਮੋਦੀ ਕਾਲਜ ਵੀ ਮਾਰਦੇ ਆ ਗੇੜਾ, ਕਾਲਜ ਸਟਾਰਟ ਹੋ ਲੈਣ ਦੋ। ਹਾਂਜੀ, ਪਟਿਆਲੇ ਖੜਾ ਏ ਤੇ ਆਹ ਭਤੀਜ ਆ ਗਏ ਆਪਣੇ ਸੰਗਰੂਰ ਤੋਂ। ਪਹਿਲਾਂ ਵੀ ਸੰਗਰੂਰ ਤੋਂ ਮੁੰਡੇ ਆ ਕੇ ਗਏ ਨੇ, ਆ ਵੀ ਭਤੀਜ ਖੜਾ ਆਪਦਾ। ਠੀਕ ਹੋ?
ਵਧੀਆ ਜੀ,
ਵਧੀਆ, ਵਧੀਆ, ਵਧੀਆ ਹੀ ਚਾਹੀਦਾ। ਹਾਂਜੀ, Y.P.S ਤੋਂ ਅਸੀਂ ਤਾਂ ਹੁਣ ਵਾਪਸ ਜਾ ਰਹੇ ਸੀ ਪਿੰਡ ਨੂੰ, ਟਰੈਕਟਰ ਵਾਲੀ ਏਜੰਸੀ 'ਚ ਜਾਣਾ ਸੀ। ਆ ਆਪਣੇ ਭਤੀਜ ਆ ਗਏ ਵਿਚਾਰੇ। ਕਿਹੜੀ ਕਲਾਸ ਆ ਭਤੀਜਿਓ?
11ਵੀਂ।
ਠੀਕ ਆ, ਠੀਕ ਆ, ਠੀਕ ਆ। ਹੋਰ ਓਕੇ ਰਿਪੋਰਟ ਆ? ਲਵ you ਆ ਤੁਹਾਨੂੰ ਟਰੱਕ ਭਰ ਕੇ। ਠੀਕ ਆ, ਪੜ੍ਹੋ ਲਿਖੋ, ਮਾਂ ਬਾਪ ਦਾ ਨਾਮ ਰੋਸ਼ਨ ਕਰੋ ਯਾਰ। ਜੀ ਸਤਿ ਸ੍ਰੀ ਅਕਾਲ ਜੀ, ਆ ਗਏ ਅਸੀਂ ਤੇ ਹੁਣ ਵਲੌਗ ਪਾ ਰਹੇ ਹਾਂ। ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। Love you.